ਇਹ ਹੈਗਾ ਜੀ ਉਹ ਪੈਟਰੋਲ ਪੰਪ ਜਿਹਨੇ ਸਾਡੀ ਰਾਤ ਜਿਹੜੀ ਹੈਗੀ ਬਹੁਤ ਹੀ ਸੋਹਣੀ ਜਿਹੜੀ ਕਟਵਾਈ ਹੈ ਜੀ। ਤੇ ਇਹੀ ਸਾਡਾ ਰਾਤ ਦਾ ਆਸਰਾ ਬਣਿਆ ਸੀਗਾ। ਸਾਈਕਲ ਸਾਡੇ ਐਂ ਪਏ ਰਹਿ ਗਏ ਬਾਹਰਲੇ ਪਾਸੇ ਤੇ ਇਹਨਾਂ ਨੂੰ ਲੋਕ ਲਾਉਣ ਦੀ ਵੀ ਲੋੜ ਨਹੀਂ ਪਈ, ਕਿਉਂਕਿ 24 ਘੰਟੇ ਜਿਹੜਾ ਹੈਗਾ ਖੁੱਲ੍ਹਾ ਹੀ ਰਹਿੰਦਾ ਹੈਗਾ ਪੈਟਰੋਲ ਪੰਪ। ਤੇ ਬਸ ਇਹਨਾਂ ਉੱਪਰ ਪੰਨੀਆਂ ਜਿਹੀਆਂ ਚੜ੍ਹਾਤੀਆਂ ਸੀਗੀਆਂ ਤੇ ਇਹਦੇ ਉੱਪਰ ਆਹ ਲਿਫਾਫਾ ਚੜ੍ਹਾਤਾ ਸੀਗਾ। ਇਹਦਾ ਬੈਗ ਤਾਂ ਇਹਨੇ ਲਾਹ ਲਿਆ ਸੀਗਾ ਹਰਪਾਲ ਨੇ। ਤੇ ਬਾਈ ਇਹ ਬਰਸਾਤ ਤੋਂ ਬਚਾਉਣ ਵਾਸਤੇ ਕੰਮ ਕਰਤਾ ਸੀ ਆਪਾਂ ਰਾਤ ਰਾਤ ਨੂੰ। ਤੇ ਰਾਤ ਨੂੰ ਆਪਾਂ ਪਹਿਲੇ ਇੱਥੇ ਪਏ ਰਹੇ ਆਹ ਟਿਕਾਣੇ ਤੇ, ਫਿਰ ਉੱਥੇ ਚਲੇ ਗਏ। ਫਿਰ ਰਾਤ ਨੂੰ ਜਦੋਂ ਬਰਸਾਤ ਪੈਣ ਲੱਗ ਗਈ ਤੇ ਇੱਕ ਚੀਜ਼ ਦਿਖਾਨਾ, ਇਹ ਚੀਜ਼ ਤੁਹਾਨੂੰ ਜਿਹੜੀ ਹੈਗੀ ਅਸੀਂ ਦਿਖਾਣੀ ਸੀਗੀ ਜੀ। ਇਹ ਕਮਰੀ ਜਿਹੀ ਦਿੱਤੀ ਸੀਗੀ ਸਾਨੂੰ ਰਾਤ ਪੂਰੀ ਪੈਣ ਵਾਸਤੇ ਤੇ ਅਸੀਂ ਫਿਰ ਵੀ ਬਾਹਰ ਪਏ ਰਹੇ। ਉੱਥੇ ਆਪਾਂ ਕਦੀ ਉੱਥੇ ਡੇਰਾ ਲਾ ਲੈਂਦੇ ਸੀਗੇ, ਕਦੀ ਉੱਧਰਲੇ ਪਾਸੇ ਡੇਰਾ ਲਾ ਲੈਂਦੇ ਸੀਗੇ ਸਾਈਕਲਾਂ ਕੋਲੋਂ। ਤੇ ਡੇਰੇ ਲਾ ਲਾ ਕੇ ਆਪਾਂ ਜਿਹੜਾ ਹੈਗਾ ਕੰਮ ਸਾਰੀ ਗਏ ਜੀ। ਪਰ ਸਾਨੂੰ ਪਤਾ ਨਹੀਂ ਸੀਗਾ ਇਹ ਥਾਂ ਉਹਨਾਂ ਨੇ ਦਿੱਤੀ। ਰਾਤ ਨੂੰ ਰੂਮ, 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 ਰੂਮ ਕਹੀ ਜਾਂਦੇ ਸੀ, ਆਪਾਂ ਨੂੰ ਸਮਝ ਨਹੀਂ ਆਈ। ਸਾਨੂੰ ਲੱਗਿਆ ਉਹ ਕਹਿੰਦੇ ਪਏ ਆ ਕਿ ਬਾਈ ਕੋਈ ਰੂਮ ਲੈ ਕੇ ਰਹਿ ਲਓ, ਪਰ ਓਨਰ ਤਾਂ ਕਹਿੰਦਾ ਸੀਗਾ ਕਿ ਬਾਈ ਇੱਥੇ ਆਰਾਮ ਨਾਲ ਰਹੋ, ਇੱਥੇ ਰੂਮ ਦਿੱਤਾ ਹੋਇਆ। ਸਾਨੂੰ ਇਹ ਨਹੀਂ ਗੱਲ ਸਮਝ ਆਈ। ਤੇ ਆਹ ਉੱਥੇ ਇੱਕ ਪੱਖੀ ਜਿਹੀ ਵੀ ਲੱਗੀ ਹੋਈ ਸੀਗੀ, ਪੂਰੀ ਫੈਸਿਲਿਟੀ ਸੀ ਚਾਰ ਚੂਰ ਦੀ, ਇਹ ਉਹ ਸਾਰਾ ਕੁਝ ਸੀਗਾ। ਨਾਲ ਇੱਥੇ ਇਹਨਾਂ ਨੇ ਵਿਛਾ ਕੇ ਵੀ ਦਿੱਤੇ ਸੀਗੇ ਬਕਾਇਦਾ ਇਹ, ਕੀ ਕਹਿੰਦੇ ਇਹਨਾਂ ਨੂੰ, ਆਹ ਮੈਟ ਜਿਹੇ। ਤੇ ਆਪਾਂ ਆਪਣਾ ਮੈਟ ਵੀ ਲਿਆਏ ਸੀਗੇ, ਲਿਫਾਫੇ ਲਫੂਫੇ ਸਾਰਾ ਕੁਝ ਇਹਨਾਂ ਨੇ ਦਿੱਤਾ ਸੀਗਾ ਜੀ। ਦੇਖ ਲਓ, ਆਹ ਇਹਨਾਂ ਨੇ ਦਿੱਤੀ ਸੀ ਜਗ੍ਹਾ ਤੇ ਸਾਡੀ ਰਾਤ ਜਿਹੜੀ ਹੈਗੀ ਵਧੀਆ ਤਰ ਬਸਰ ਹੋ ਗਈ। ਇਹ ਵੀ ਇੱਥੇ ਤਾਂ ਆਏ ਅਸੀਂ, ਬਾਹਰ ਮੀਂਹ ਪੈਣ ਲੱਗ ਗਿਆ ਸੀਗਾ। ਫਿਰ ਉਹ ਕਹਿੰਦੇ ਰੂਮ ਰੂਮ, ਫੜ ਕੇ ਹੱਥ ਲੈ ਕੇ ਗਿਆ, ਫਿਰ ਜਾ ਕੇ ਉਹਨੇ ਅੰਦਰ ਪਾਇਆ। ਉਹਨੂੰ ਐਂ ਲੱਗਿਆ ਕਿਤੇ ਬਾਹਰ ਪੈ ਰਹੇ ਹੈਗੇ, ਇਹਨਾਂ ਨੂੰ ਅੰਦਰ ਗਰਮੀ ਗੁਰਮੀ ਲੱਗਦੀ ਹੋਏਗੀ ਜਾਂ ਬਾਹਰ ਪੈਣ ਦੇ ਸ਼ੌਂਕੀ ਹੋਣਗੇ। ਤਾਂ ਫਿਰ ਉਹ ਸਾਨੂੰ ਫੜ ਕੇ ਅੰਦਰ ਲੈ ਕੇ ਆਇਆ, ਕਹਿੰਦਾ ਬਾਈ ਅੰਦਰ ਪਓ ਤੁਸੀਂ ਅੰਦਰ। ਤੇ ਫਿਰ ਆਪਾਂ ਜਾ ਕੇ ਅੰਦਰ ਪਏ ਕਿਉਂਕਿ 4 ਵਜੇ ਮੀਂਹ ਪੈਣ ਲੱਗ ਗਿਆ ਸੀਗਾ। ਬਾਕੀ ਇੱਥੇ ਨੈਟਵਰਕ ਵੀ ਸੀਗਾ ਨੀਗਾ ਸਵੇਰੇ। ਫਿਰ ਮੈਂ 4:30, 5 ਵਜੇ ਦੇ ਕਰੀਬ ਕਰੀਬ ਇੱਥੋਂ ਤੁਰ ਕੇ ਗਿਆ ਵੀਡੀਓ ਪਾਉਣ ਵਾਸਤੇ ਪਿੱਛੇ 3-4 ਕਿਲੋਮੀਟਰ ਦੂਰ ਕਲਮਬੱਕਮ ਦੇ ਵਿੱਚ, ਤਾਂ ਜਾ ਕੇ ਵੀਡੀਓ ਪਾਈ। ਫਿਰ ਇੱਥੋਂ ਹੀ ਆਪਾਂ ਜਿਹੜੀ ਹੈਗੀ ਆਪਣੀ ਵੀਡੀਓ ਸ਼ੁਰੂ ਕਰਦੇ ਹਾਂ। ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ। ਆਲ ਇੰਡੀਆ ਜਰਨੀ ਦੇ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਆਪਣਾ ਪਿੰਡ ਕਲਮਬੱਕਮ, ਸਟੇਟ ਤਾਮਿਲਨਾਡੂ ਦਾ ਏਰੀਆ ਜਿਹੜਾ ਡਿਸਟ੍ਰਿਕਟ ਪੈ ਜਾਂਦਾ ਆਪਣਾ ਮਹਾਬਲੀਪੁਰਮ, ਜਿਹਨੂੰ ਆਪਾਂ ਮਮੱਲਾਪੁਰਮ ਵੀ ਕਹਿ ਦਿੰਦੇ ਹਾਂ। ਤੇ ਉੱਥੋਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਆਪਾਂ ਹੁਣ ਅੱਗੇ ਜਾਣਾ ਜੀ ਪੌਂਡੀਚੇਰੀ ਵੱਲ ਨੂੰ। ਪੌਂਡੀਚੇਰੀ ਇੱਥੋਂ ਤਕਰੀਬਨ ਹੈਗਾ ਜੀ ਆਪਣਾ 82 ਕਿਲੋਮੀਟਰ, ਤੇ 82 ਕਿਲੋਮੀਟਰ ਨੂੰ ਹੋ ਸਕਦਾ 10 ਘੰਟੇ ਵੀ ਲੱਗ ਜਾਣ, 8 ਘੰਟੇ ਵੀ ਲੱਗ ਜਾਣ, 7 ਘੰਟਿਆਂ ਦੇ ਵਿੱਚ ਵੀ ਹੋ ਜਾਏ। ਦੇਖਦੇ ਹਾਂ ਕਿੰਨੀ ਦੇਰ ਲੱਗਦੀ ਹੈ। ਤੇ ਉੱਥੇ ਹੀ ਹੈਗਾ ਇੱਕ ਓਰੀਆ ਨਿਲਾਇਮ, ਉੱਥੇ ਕਰਕੇ ਆਪਣਾ ਜਿਹੜਾ ਹੈਗਾ ਸਟੇ ਦਾ ਪ੍ਰਬੰਧ ਹੋਇਆ ਹੋਇਆ ਵਾ। ਤੇ ਓਰੀਆ ਨਿਲਾਇਮ ਦੇ ਵਿੱਚ ਆਪਾਂ ਜਾ ਕੇ ਰਵਾਂਗੇ। ਤੇ ਆਹ ਸੀਗੀ ਜੀ ਉਹ ਜਗ੍ਹਾ ਜਿੱਥੇ ਰਾਤ ਪਏ ਸੀਗੇ। ਤੇ ਬਸ ਹੁਣ ਫਿਰ ਪੌਂਡੀਚੇਰੀ ਵੱਲ ਨੂੰ ਸਾਈਕਲ ਖਿੱਚਣੇ ਨੇ, ਕੁਛ ਖਾ ਪੀ ਲਵਾਂਗੇ ਹੁਣੇ ਜਾਂਦੇ ਸਾਰ। ਕੀ ਮਿਲਣਾ ਤਾਂ ਇੱਥੇ ਉਹੀ ਹੈ ਜੀ, ਡੋਸਾ, ਇਡਲੀ, ਸਾਂਬਰ, ਚਟਨੀ ਚਟਨੀ। ਫਿਰ ਉਹੀ ਕੁਛ ਖਾ ਲਾਂਗੇ ਤੇ ਫਿਰ ਅਗਾਂਹ ਜਿਹੜਾ ਹੈਗਾ ਆਪਣਾ ਚਾਲੇ ਪਾਵਾਂਗੇ। ਬਸ ਅੱਜ ਮਨ ਵੈਸੇ ਕਰਦਾ ਪਿਆ ਕਿ ਉੱਤਪਮ ਮਿਲ ਜੇ ਤੇ ਬੜਾ ਵਧੀਆ ਹੋਏਗਾ, ਕਿਉਂਕਿ ਉੱਤਪਮ ਆਪਾਂ ਖਾਧੀ ਸੀਗੀ ਸ਼ਿਵਾ ਦੇ ਘਰ, ਜੇ ਤੁਹਾਨੂੰ ਯਾਦ ਹੋਵੇ, ਬਹੁਤ ਹੀ ਉਮਦਾ ਸੀਗੀ। ਚਲੋ ਜੀ, ਚੱਲਦੇ ਹਾਂ ਜੀ ਹੁਣ ਪੌਂਡੀਚੇਰੀ ਵੱਲ, ਸਾਈਕਲ ਖਿੱਚ ਦਿੰਦੇ ਹਾਂ। ਸਾਰੇ ਤਿਆਰ ਹੋ ਰਹੇ ਨੇ, ਇੱਧਰ ਸੰਦੀਪ ਵੀ, ਉਹ ਬਾਕੀ ਦੂਜੇ ਉਹ ਵੀ। ਬਾਕੀ ਇੱਕ ਹੋਰ ਚੀਜ਼ ਦਿਖਾਉਣ ਵਾਲੀ ਹੈ ਜੀ, ਇੱਥੇ ਇਹ ਕੈਂਪਰ ਜਿਹੇ ਯੂਜ਼ ਕਰਦੇ ਨੇ ਜੀ ਸਾਫ਼ ਪਾਣੀ ਵਾਲੇ। ਤੇ ਆਹ ਪੀਣ ਦਾ ਪਾਣੀ ਹੁੰਦਾ ਵੈਸੇ ਤਾਂ, ਅਸੀਂ ਇਹਨੂੰ ਬਾਈ ਨਹਾਉਣ ਦੇ ਤੌਰ ਤੇ ਵਰਤੀ ਜਾਂਦੇ ਸੀਗੇ। ਇੱਧਰ ਜੀ ਬਾਲਟੇ ਭਰ ਭਰ ਕੇ ਅਸੀਂ ਨਹਾਈ ਜਾਂਦੇ ਹਾਂ ਜੀ ਇਹਦੇ ਨਾਲ।
ਇੱਧਰ ਇਹ ਵੀ ਤਿਆਰ ਹੋਈ ਜਾਂਦੇ ਜੀ ਬੁਰਸ਼ ਬਰਸ਼ ਕਰਕੇ। ਚਲੋ ਜੀ, ਹੁਣ ਚੱਲਦੇ ਆਂ ਜੀ, ਮੀਂਹ ਤਾਂ ਰੁਕਿਆ ਹੀ ਨਹੀਂ, ਹੁਣ ਖਿੱਚ ਦਿੰਨੇ ਆਂ ਜੀ ਸਾਈਕਲ। ਪੈਟਰੋਲ ਪੰਪ ਤੋਂ ਪੌਂਡੀਚੇਰੀ 82 ਕਿਲੋਮੀਟਰ। ਹਲੇ ਪੰਪ ਤੋਂ ਨਿਕਲੇ ਹੀ ਸੀਗੇ, ਉਹ ਰਿਹਾ ਜੀ ਪੰਪ, ਆ ਰਹੀ ਜਗ੍ਹਾ। ਤੇ ਬਾਈ ਇਹ ਸਟੇਸ਼ਨ ਦਾ ਨਾਮ ਪੜ੍ਹ ਕੇ ਜਰੂਰ ਕਮੈਂਟਾਂ 'ਚ ਦੱਸਿਓ ਕੀ ਲਿਖਿਆ। ਸਤੁਰੰਗਪੱਟਿਨਮ ਪੁਲਿਸ ਸਟੇਸ਼ਨ, ਸਤੁਰੰਗਪੱਟਿਨਮ ਪੁਲਿਸ ਸਟੇਸ਼ਨ। ਵਾਹ ਜੀ ਵਾਹ, ਬਹੁਤ ਹੀ ਖਤਰਨਾਕ ਨਾਮ ਹੁੰਦੇ ਨੇ ਜੀ। ਇਹੋ ਜਿਹੇ ਨਾਮ ਦੇਖੋ ਹਲੇ ਇੰਡੀਆ ਦੇ ਵਿੱਚ ਨੇ, ਇਹ ਨਿੱਕੇ ਨਿੱਕੇ ਜਿਹੜੇ ਨਾਮ ਨੇ। ਤੇ ਇਹ ਤਾਂ ਕੁਛ ਨਹੀਂ ਜੀ, ਇੱਕ ਪਿੰਡ ਹੈਗਾ ਨਿਊਜ਼ੀਲੈਂਡ ਦੇ ਵਿੱਚ। ਉਹ ਬੋਲਦਾ ਹੁੰਦਾ ਸੀ, ਮੈਨੂੰ ਯਾਦ ਹੋ ਗਿਆ ਨਾਮ। ਪਿੰਡ ਬਹੁਤ ਵੱਡਾ ਹੈ ਜੀ, ਉਹਦਾ ਨਾਮ ਬਾਹਲਾ ਵੱਡਾ ਹੈ, ਬਹੁਤ ਅਕਸ਼ਰਾਂ ਦਾ ਨਾਮ ਹੈ। ਤੇ ਉਹ ਪਿੰਡ ਦਾ ਨਾਮ ਹੈ ਜੀ ਆਪਣਾ ਟਾਊਮਾਟਾ ਵਾਕਾ ਟਾਂਗੀ ਹੰਗਾ ਕੁਆ ਆਓ ਆਓ ਓ ਟਾਮਾਟੀਆ ਟੂਰੂ ਕੂ ਕਾਕਾ ਪਿੱਕੀ ਮਾਂਗਾ ਹੁਰੂਨੋਕੋ ਪੋਕਾਏ ਵੈਨ ਹੁਆ ਕਿਟਨਾਟਾਹੂ। ਇਹ ਪਿੰਡ ਦਾ ਨਾਮ ਹੈ ਜੀ, ਸਰਚ ਕਰਕੇ ਦੇਖਿਓ, longest village name in the world। ਤੇ ਦੇਖ ਲਓ ਜੀ, ਆਪਣੇ ਇੱਥੇ ਚੇਨਈ ਦੇ ਵਿੱਚ ਵੀ ਕਾਫੀ ਵੱਡੇ ਵੱਡੇ ਨਾਂ ਨੇ ਜੀ, ਬਹੁਤ ਖਤਰਨਾਕ। ਤਿਰੂਚਿਰਾਪੱਲੀ, ਤਿਰੂਵੰਨਾਮਲਈ, ਕੋਈ ਕਿਹੇ ਕਿਹੇ ਜਿਹੇ ਨਾਮ ਨੇ ਜੀ ਇੱਥੇ, ਸਾਡੇ ਵਰਗਿਆਂ ਨੂੰ ਤਾਂ ਪੜ੍ਹਨੇ ਔਖੇ ਨੇ ਜੀ। ਬਹੁਤ ਹੀ ਖੂਬਸੂਰਤ ਜੀ ਪ੍ਰਕਿਰਤੀ ਦਾ ਨਜ਼ਾਰਾ ਸਵੇਰੇ ਸਵੇਰੇ। ਇੰਨਾ ਸੋਹਣਾ ਘਰ ਬਣਿਆ ਹੋਇਆ ਨਾ, ਆਹ ਦੇਖੋ, ਵਾਹ ਜੀ ਵਾਹ, ਹਰੀ ਹਰੀ ਬੋਲ। ਸਵੇਰੇ ਜਦੋਂ ਮੈਂ ਉੱਠਿਆ ਤੇ ਬਾਈ ਬਿੱਟੂ ਕਹਿੰਦਾ ਕਿ ਅੱਜ ਦੋ ਤਿੰਨ ਮੈਸੇਜ ਆਏ ਨੇ ਮੈਨੂੰ ਕਿ ਬਰਸਾਤ ਬਹੁਤ ਪੈਣ ਵਾਲੀ ਹੈ, ਤੇ ਬਰਸਾਤ ਦੇ ਕਾਰਨ ਜਿਹੜਾ ਹੈਗਾ ਸ਼ਾਇਦ ਇੱਥੇ ਤੂਫਾਨ ਆਣਗੇ, ਸਾਈਕਲੋਨ ਆਣਗੇ। ਤੇ ਉਦੋਂ ਸਵੇਰ ਦਾ ਮੀਂਹ ਪਈ ਜਾਂਦਾ। ਦੇਖਦੇ ਹਾਂ ਜੀ ਕਿੱਥੇ ਤੱਕ ਰਹੂਗਾ ਮੀਂਹ ਤੇ ਕੀ ਹੁੰਦਾ ਜੀ ਹਿਸਾਬ ਕਿਤਾਬ। ਬਾਈ ਬਣੇ ਰਹੋ ਵਲੋਗ ਦੇ ਨਾਲ, ਤਾਂ ਹੀ ਸਾਰਾ ਕੁਝ ਪਤਾ ਲੱਗੂਗਾ ਜੀ। ਬਾਕੀ ਪਰਮਾਤਮਾ ਤੋਂ ਇਹੀ ਅਰਦਾਸ ਕਰਦੇ ਹਾਂ, ਨਾ ਪਏ ਮੀਂਹ। ਕੰਨਿਆ ਕੁਮਾਰੀ ਪਹੁੰਚਣਾ ਬਹੁਤ ਜ਼ਰੂਰੀ ਹੈ ਅਗਲੇ 5-6 ਦਿਨਾਂ ਦੇ ਵਿੱਚ ਵਿੱਚ। ਹੋਰ 5 ਦਿਨਾਂ 'ਚ ਵੈਸੇ ਪਹੁੰਚ ਜਾਵਾਂਗੇ, ਰਹਿ ਕਿੰਨਾ ਗਿਆ ਇੱਥੋਂ ਦੀ? ਤਕਰੀਬਨ ਉਹੀ ਰਹਿ ਗਿਆ 500 ਕਿਲੋਮੀਟਰ ਜੀ। ਬਸ ਖਿੱਚ ਲਾਂਗੇ ਜੀ ਹੁਣ, ਟਿੱਚ ਨੂੰ ਠਾਂ ਕਰ ਦਾਂਗੇ। ਤੁਰਦੇ ਤੁਰਾਂਦੇ ਜੀ 1.5 ਕਿਲੋਮੀਟਰ ਆ ਗਏ ਅੱਗੇ, ਤੇ ਬਰਸਾਤ ਕਿਣਮਣ ਕਿਣਮਣ ਚੱਲੀ ਜਾਂਦੀ ਹੈ। ਤੇ ਹੁਣ ਦੁਕਾਨ ਲੱਭ ਰਿਹਾ ਕੋਈ ਖਾਣ ਪੀਣ ਲਈ ਬਈ, ਡੋਸਾ ਡੂਸਾ ਹੀ ਮਿਲ ਜੇ, ਕੋਈ ਏਦਾਂ ਦੀ ਚੀਜ਼ ਮਿਲ ਜੇ, ਇਡਲੀ ਡੋਸਾ। ਉਹ ਲੈ ਜੀ ਲੈ, ਮੈਨੀਫੈਸਟੇਸ਼ਨ ਕੰਮ ਕਰ ਗਈ। ਉਹ ਰਹੀ ਸਾਹਮਣੇ ਦੁਕਾਨ ਜੀ, ਚੱਕ ਦਿੰਨੇ ਜੀ ਫੱਟੇ ਡੋਸੇ ਤੇ। ਹੁਣ ਆਹ ਰੁਕਿਆ ਜੀ ਦੁਕਾਨ ਤੇ, ਇੱਥੇ ਬੜਾ ਹੋਰ ਜਿਹੇ ਹਿਸਾਬ ਦਾ ਹੈ, ਇਹੋ ਜਿਹਾ ਉਹ ਗੋਲ ਗੋਲ ਵੜਾ ਨਹੀਂ ਹੈਗਾ ਦਾਲ ਵਾਲਾ। ਤੇ ਆਪਾਂ ਗੱਲਬਾਤ ਕਰੀਏ, ਨਾਲ ਪੂੜੀਆਂ ਤਲੀਆਂ ਜਾ ਰਹੀਆਂ ਨੇ ਨਾਲ। ਅੰਨਾ ਡੋਸਾ, ਡੋਸਾ, vada just like in, oh no, ਦੋ ਨਹੀਂ vada. This vada, this is different. Give me one piece for tasting. Money Google Pay? ਬਾਈ ਆਹ ਹੋਰ ਜਿਹੇ ਹਿਸਾਬ ਦਾ ਵੜਾ ਹੈ, ਥੋੜਾ ਖਾ ਕੇ ਦੇਖੀਏ ਜੀ।
ਗੁੱਡ। ਇਹਨੂੰ ਸਾਂਭਰ ਦੇ ਨਾਲ ਖਾਇਆ ਜਾਂਦਾ ਜੀ। ਆਹ ਆ ਗਿਆ ਜੀ ਅੱਜ ਦਾ ਖਾਣ ਪੀਣ ਜੀ, ਇਡਲੀ, ਚਟਨੀ ਤੇ ਨਾਲ ਸਾਂਭਰ ਤੇ ਨਾਲ ਆਪਣਾ ਇਹ ਵੜਾ ਜੀ। ਹੋਰ ਜਿਹੇ ਹਿਸਾਬ ਦਾ ਵੜਾ, ਪਰ ਬਹੁਤ ਸਵਾਦ ਹੈ ਜੀ ਦਾਲ ਵਾਲਾ। ਆਹ ਇੱਕ ਅੰਨਾ ਨੇ ਨਵੀਂ ਚੀਜ਼ ਖਵਾਈ ਹੈ। ਇੱਕ ਤਾਂ ਅੰਨਾ ਦੀ ਸ਼ਕਲ ਜਿਹੜੀ ਹੈਗੀ ਹੈ ਪੂਰੇ ਐਕਟਰਾਂ ਨਾਲ ਮਿਲਦੀ ਹੈ। ਵਣਕਮ ਅੰਨਾ। ਵਣਕਮ। ਕਿਆ ਟੈਂਗਾ ਬਿਸਕੁਟ? ਟੈਂਗਾ? ਟੈਂਗਾ ਬਿਸਕੁਟ। ਟੈਂਗਾ ਯਾਨੀ ਕੋਕੋਨਟ ਹੋ ਗਿਆ, ਕੋਕੋਨਟ ਦਾ ਬਿਸਕੁਟ, ਬਾਹਲਾ ਸਵਾਦ ਜੀ। ਟੇਸਟ ਹੋਰ ਜਿਹਾ ਹੀ ਹੈ, ਮਤਲਬ ਇਹਦਾ ਖਾ ਕੇ ਨਜ਼ਾਰਾ ਜਿਹਾ ਹੀ ਆ ਗਿਆ। ਪਹਿਲੇ ਤਾਂ ਮੈਨੂੰ ਐਂ ਲੱਗਿਆ ਕਿਤੇ ਇਹ ਪਕੌੜਾ ਜਿਹਾ, ਜਿਵੇਂ ਆਹ ਹਰਾ ਹਰਾ ਜਿਹਾ ਲੱਗਿਆ ਹੋਇਆ ਨਾ, ਪਕੌੜਾ ਜਿਹਾ ਲੱਗਿਆ, ਪਰ ਉਹ ਚੀਜ਼ ਨਹੀਂ ਹੈ ਇਹ। ਤੇ ਚਲੋ ਚੱਲਦੇ ਆ ਜੀ, ਉਹ ਖੜਾ ਸਾਡਾ ਸਾਈਕਲ। ਖਾ ਕੇ ਡੋਸੇ ਤੇ ਚੱਲ ਪਏ ਦੁਬਾਰਾ ਪੌਂਡੀਚੇਰੀ ਵੱਲ ਨੂੰ ਜੀ। ਜੇਕਰ ਇੱਕ ਗੱਲ ਮੈਂ ਅਸਲੀ ਸੱਚੀ ਦੱਸਾਂ ਤੇ ਬਾਈ ਬਹੁਤ ਨਜ਼ਾਰੇਦਾਰ ਹੁੰਦਾ ਜੀ ਇਹ ਸਾਊਥ ਇੰਡੀਅਨ ਖਾਣਾ, ਬਹੁਤ ਵਧੀਆ ਹੁੰਦਾ ਹੈ, ਬਹੁਤ ਟੇਸਟੀ ਲੱਗਦਾ ਹੈ। ਤੇ ਮੈਂ ਕੀ ਕਹਿਣਾ ਜੀ ਹੁਣ, I love South Indian food. ਆਪਣੇ ਪੰਜਾਬ ਜਿਹੜੇ ਡੋਸੇ ਡੋਸੇ ਮਿਲਦੇ ਨੇ, ਜਮਾ ਭੋਰਾ ਵੀ ਰੀਸ ਨਹੀਂ ਕਰ ਸਕਦੇ ਇੱਥੇ ਦੇ ਡੋਸਿਆਂ ਦੀ। ਹੈ ਬਾਈ, ਇੱਥੇ ਹੱਥਾਂ ਦੇ ਵਿੱਚ ਇੱਕ ਕਲਾ ਹੈ, ਟੱਚ ਹੈ, ਜਿਹੜਾ ਸਾਊਥ ਇੰਡੀਅਨ ਫੂਡ ਨੂੰ ਇੰਨਾ ਟੇਸਟੀ ਬਣਾ ਦਿੰਦੇ ਨੇ। ਡੋਸਾ ਇੰਨਾ ਟੇਸਟੀ, ਹਰ ਇੱਕ ਚੀਜ਼ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ ਜੀ। ਇਡਲੀ ਨਾਲੇ ਕੋਈ ਮਾੜੀ ਚੀਜ਼ ਵੀ ਨਹੀਂ ਹੈ ਇਹ। ਸਵੇਰੇ ਸਵੇਰੇ ਹੈਲਦੀ ਬ੍ਰੇਕਫਾਸਟ ਹੈ ਜੀ ਇਹ। ਬੰਦਾ ਜਿਹੜੇ ਕੋਲ ਅੱਜ ਮੈਂ ਰੁਕਿਆ, ਉਹ ਤਾਂ ਕਹਿੰਦਾ ਬਾਈ ਮੈਂ ਦੇਸੀ ਘਿਓ ਇਸਤੇਮਾਲ ਕਰਦਾ। ਬਾਕੀ ਦੇਖੋ ਜੀ ਕੀ ਬੋਲਦਾ ਕੀ ਨਹੀਂ। ਡੋਸਾ ਹੁੰਦਾ ਤਾਂ ਆਲੂਆਂ ਦਾ ਹੀ ਹੈ ਜੀ, ਦਾਲ ਦੂਲ ਦਾ। ਉਸ ਤੋਂ ਬਾਅਦ ਗੱਲ ਕਰੀਏ ਨਾਲ ਇਡਲੀ, ਉਹ ਵੀ ਸ਼ਾਇਦ ਹੈਲਦੀ ਹੁੰਦੀ ਹੋਏਗੀ। ਬਸ ਇਹੀ ਨਾਲ ਸਾਂਭਰ ਹੁੰਦੀ ਜੀ ਸਬਜ਼ੀਆਂ ਜੀ ਦੀ। ਇਹੀ ਹਿਸਾਬ ਕਿਤਾਬ ਹੈ ਜੀ ਸਾਰਾ। ਨਵੇਂ ਪਿੰਡ ਚ ਐਂਟਰੀ ਕਲਪੱਕਮ ਦੇ ਵਿੱਚ ਜੀ। ਕੱਲ੍ਹ ਸੀਗੇ ਜੀ ਕੁਲਵਾਨ ਕੱਪਮ, ਅੱਜ ਕਲਪੱਕਮ। ਸਾਈਕਲਾਂ ਤੇ ਪਤਾ ਨਹੀਂ ਕਿੱਥੇ ਕਿੱਥੇ ਜਾਈ। ਪੱਕਮ, ਕੱਪਮ, ਇਹ ਇੱਥੇ ਦਾ, ਮੈਂ ਕਹਿ ਦਈਏ ਵੀ ਜ਼ਿਆਦਾਤਰ ਇਹੀ ਬੋਲਦੇ, ਕੱਪਮ, ਪੱਕਮ ਜਾਂ ਮੱਲਈ। ਜ਼ਿਆਦਾਤਰ ਇੱਥੇ ਕਾਮਨਲੀ ਪ੍ਰੋਨਾਂਸ ਵਰਡ ਇਹੀ ਹੈ ਜੀ ਸ਼ਹਿਰਾਂ ਦਾ। ਰਾਹ ਦੇ ਵਿੱਚ ਬਰਸਾਤ ਬਹੁਤ ਹੋਣ ਲੱਗ ਗਈ ਸੀ। ਪਿੱਛੋਂ ਚਲਾਉਂਦੇ ਚਲਾਉਂਦੇ ਅਸੀਂ ਤਕਰੀਬਨ ਜਿਹੜਾ ਹੈਗਾ ਸਫ਼ਰ 25 ਕਿਲੋਮੀਟਰ ਦਾ ਕੱਢ ਲਿਆ ਸੀਗਾ ਤੇ ਬਰਸਾਤ ਰੁਕੀ ਨਹੀਂ, ਹਲਕੀ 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 ਜਿਹੜੀ ਹੈਗੀ ਆ ਬੂੰਦਾਂ ਪਈ ਜਾਂਦੀਆਂ ਨੇ। ਤੇ ਸਾਈਕਲ ਇੱਥੇ ਖੜ੍ਹਾ ਦਿੱਤੇ ਸੀਗੇ ਫਿਰ ਅਸੀਂ, ਤੇ ਇੱਥੋਂ ਮਾੜਾ ਮੋਟਾ ਜਿਹੜਾ ਹੈਗਾ ਠੰਡਾ ਸੱਤਾ ਕਰ ਲਿਆ ਜੀ। ਤੇ ਹੁਣ ਇੱਥੋਂ ਦੀ ਚੱਲਦੇ ਹਾਂ ਜੀ ਗਾਂਹ ਫਿਰ। 60 ਕਿਲੋਮੀਟਰ ਰਹਿ ਗਿਆ ਜੀ ਆਪਣਾ ਪੁਡੂਚੇਰੀ। ਚਲੋ ਚੱਲੀਏ। ਆਹ ਬਾਈ ਜੀ ਪਤਾ ਨਹੀਂ ਭਲਾ ਕੀ ਹੈ ਜੀ, ਬੈਕ ਵਾਟਰ। ਸਮੁੰਦਰ ਖੱਬੇ ਹੱਥ ਸੀਗਾ, ਪਤਾ ਨਹੀਂ ਸੱਜੇ ਹੱਥ ਕਿਵੇਂ ਆ ਗਿਆ। ਜਮਾ ਪਾਣੀ ਪਾਣੀ, ਪਾਣੀ ਪਾਣੀ। ਇੱਥੇ ਤਾਂ ਪੁੱਲ ਵੀ ਬਣੀ ਜਾਂਦਾ ਹੈ, ਉਹ ਦੇਖੋ ਸਾਹਮਣੇ। ਜਿੰਨਾ ਜ਼ਿਆਦਾ ਅੱਜ ਪਹੁੰਚਣਾ ਜ਼ਰੂਰੀ ਸੀਗਾ, ਓਨਾ ਲੇਟ ਹੋ ਗਏ ਅੱਜ। ਇੱਕ ਤਾਂ ਬਰਸਾਤ ਪੈ ਰਹੀ ਹੈ, ਉੱਤੋਂ ਦੀ ਬਾਈ ਆਹ ਚੜ੍ਹਾਈ ਚੜ੍ਹਾ ਕੇ ਲਿਆਏ ਸੀਗੇ, ਦੂਰੋਂ ਸਾਫ਼ ਪਤਾ ਲੱਗ ਰਿਹਾ ਸੀਗਾ ਕਿ ਕੁਝ ਹੈਗਾ। ਅੱਗੇ ਆ ਕੇ ਬਾਈ ਆਹ ਦੇਖੋ ਜੀ ਗੈਪ। ਹੁਣ ਮੁੜੋ ਜੀ, ਸਾਰੇ ਹੀ ਆ ਗਏ ਸੀਗੇ, ਹੁਣ ਥੱਲੇ ਹੀ ਚੱਲਦੇ ਆਂ ਜੀ ਵਾਪਸ।
ਹੁਣ ਥੱਲੇ ਲਹਿ ਰਹੇ ਜੀ ਆਹੀ ਰੋਡ ਤੋਂ। ਰੋਡ ਥੋੜ੍ਹਾ ਕੱਚਾ ਪੱਕਾ ਜਿਹਾ ਹੀ ਹੈ ਇਹ, ਵਿਚਕਾਰ ਸਹੀ ਰੋਡ ਵੀ ਆਉਂਦਾ ਇਹਦੇ ਤੇ ਵਿਚਕਾਰ ਬੇਕਾਰ ਰੋਡ ਵੀ ਆ ਜਾਂਦਾ। ਇਹ ਰੋਡ ਉਹ ਵਾਲਾ ਹਾਈਵੇ ਨਹੀਂ ਹੈ ਜਿਹੜੀ ਆਪਾਂ ਗੱਲਬਾਤ ਕਰਦੇ ਹਾਂ, NH 44। ਤੇ ਸਾਈਕਲ ਖੜ੍ਹਾ ਤੇ ਜੀ ਇੱਧਰ, ਤੇ ਇੱਕ ਬੜੀ ਸੋਹਣੀ ਚੀਜ਼ ਦੇਖਣ ਨੂੰ ਮਿਲੀ ਹੈ ਜੀ। ਆਹ ਨਾਰੀਅਲ ਤੇ ਨਾਲ ਇੱਕ ਆਈਸ ਐਪਲ, ਜਿਹੜਾ ਤਾੜ ਦੇ ਦਰਖਤਾਂ ਤੇ ਹੁੰਦਾ। ਨਾਰੀਅਲ ਇੱਥੇ 30 ਰੁਪਏ ਰੇਟ ਹੈ ਜੀ। ਤੇ ਆਈਸ ਐਪਲ ਵੀ ਖਾਵਾਂਗੇ, ਦਿਖਾਉਂਦੇ ਆ ਜੀ।
ਇਹਦੇ ਚੋਂ ਦੇਖਦੇ ਆ ਬਾਈ ਕੀ ਨਿਕਲਦਾ।
ਅੰਦਰੋਂ ਲੀਚੀ ਵਰਗਾ ਨਿਕਲੂ, ਲੀਚੀ ਵਰਗਾ।
ਲੀਚੀ ਵਰਗਾ।
ஃபோட்டோ எடுக்கிறாங்கடா வெளியாளுங்க அனுப்புறதுக்கு.
ਟੇਸਟ ਵੀ ਵਧੀਆ ਹੁੰਦਾ।
அவங்க வாங்குற மாதிரி இல்லை அவங்க.
வெளியில வராங்கல்ல, நாங்க இங்க சாப்பிட்றோம், அங்க போறோம் அப்படின்னு காமிக்குது.
ஆ.
ਅੰਨਾ ਗਿਆ ਬਹਿ।
ਹਾਂ, ਪਤਾ ਨਹੀਂ ਕੀ ਹੈ, ਸਾਨੂੰ ਤਾਂ ਆਪ ਨਹੀਂ ਪਤਾ।
Ice apple.
Ice apple.
Tamil में नुंगो।
ਨੁੰਗੂਆ, ਹਾਂ।
हाँ यार।
तमिल में क्या बोलते हैं जी?
नुंगो।
ਠੀਕ ਹੈ ਜੀ।
उसको देखो, वो कौन 10 रुपये।
ਹਾਂ, ਉਹ ਜਿਹੜੇ ਤਾੜ ਦੇ ਦਰਖਤਾਂ ਤੇ ਹੁੰਦੇ ਆ ਨਾ, ਉਹ ਦੇਖੋ ਜੀ, ਤਾੜ ਹੀ ਹੈ, ਤਾੜ ਹੀ ਕਹਿ ਦੋ।
ताड़ ताड़ ताड़।
ਅੱਛਾ, ਜਿਹਦਾ ਕੌੜਾ ਪਾਣੀ ਬਣਦਾ ਗਾ।
ਹਾਂ।
ਉਹ ਆ ਇਹ ਤਾੜ ਦੇ ਦਰਖਤਾਂ ਦੇ ਬਾਈ ਇਹ ਲੱਗਦਾ ਫਲ।
ਆਹ ਲੋ ਜੀ, ਖੁੱਲ ਗਿਆ। ਇੰਨਾ ਕੁ ਨਿਕਲਦਾ ਬਸ ਅੰਦਰੋਂ।
ਹੈਂ?
ਇੰਨਾ ਕੁ ਨਿਕਲਦਾ ਬਸ।
ਕਿੰਨਾ ਕੁ?
ਆ ਜਿੰਨਾ ਕੱਢੇਗਾ ਇਹ।
इसमें है सब पानी, ऐसे खाओ ना, निकलना नहीं हो, ऐसे खाओ।
ਲਓ ਜੀ, ਲਓ।
नहीं निकालो, ऐसे खाओ ना।
ਇਦਾਂ ਹੀ ਖਾਣਾ ਹੁੰਦਾ ਸਿੱਧਾ ਹੀ।
ਐਦਾਂ ਹੀ ਖਾਣਾ, ਐਦਾਂ ਹੀ ਖਾਣਾ। ਹਾਂ, ਦੱਸ ਕਿੱਦਾਂ ਦਾ ਸਵਾਦ ਆ?
ਕੱਟ ਦਿਓ। ਥੋੜਾ ਥੋੜਾ ਕੌੜਾ ਹੈ।
थोड़ा छोटा है ना, बड़ा होना, बड़ा साइज होना है क्या?
ਕੜੱਤਣ ਹੈ ਥੋੜੀ ਸੀ।
बड़ा, इतना बड़ा होना है।
ਆ ਹੁਣ ਅੰਨਾ ਨਾਰੀਅਲ ਚੀਰੂਗਾ ਜੀ। ਇਹਨਾਂ ਦੇ ਪੂਰੀ ਕਲਾ ਹੁੰਦੀ ਬਾਈ, ਦੋ ਸੱਟਾਂ ਮਾਰਦੇ ਆ ਤੇ ਜਮਾ ਐਨ ਖੁੱਲ ਜਾਂਦਾ ਨਾਰੀਅਲ। ਨਾਰੀਅਲ ਵੀ ਕਹਿੰਦਾ ਬਾਈ ਇਹਨਾਂ ਦੇ ਹੱਥ 'ਚ ਨਾ ਆਵਾਂ। ਗੰਡਾਸੀ ਵੀ ਇਹਨਾਂ ਦੀ ਸਾਊਥ ਫਿਲਮਾਂ ਵਾਲੀ ਹੈ। ਡਨ ਅੰਨਾ? ਲਓ ਜੀ ਲਓ, ਪੂਰਾ ਫੁੱਲ ਵਾਟਰ।
ਸਾਮਸਨ।
ਖਾ ਪੀ ਲਿਆ ਜੀ, ਨਾਰੀਅਲ ਤੇ ਮਲਾਈ ਵੀ ਵਿੱਚੋਂ ਕੱਢ ਕੇ ਖਾ ਗਏ ਜੀ। 30 ਰੁਪਏ ਰੇਟ ਜਮਾਂ ਜਾਇਜ਼ ਹੈ ਜੀ, ਪਰ ਪਾਣੀ ਥੋੜ੍ਹਾ ਘੱਟ ਹੁੰਦਾ। ਛੋਟੇ ਨਾਰੀਅਲ ਦਾ ਰੇਟ ਇੱਥੇ 30 ਰੁਪਏ ਹੁੰਦਾ ਹੈ। ਤੇ ਬਾਕੀ ਆਈਸ ਐਪਲ, ਉਹਦਾ ਟੇਸਟ ਜਮਾਂ ਤੁਹਾਨੂੰ ਮੈਂ ਦੱਸਾਂ, ਜਿੱਦਾਂ ਨਾਰੀਅਲ ਦੀ ਮਲਾਈ ਹੁੰਦੀ ਨਾ, ਉਹੋ ਜਿਹਾ ਹੀ ਹੁੰਦਾ ਬਸ, ਹੋਰ ਕੋਈ ਫਰਕ ਨਹੀਂ ਹੈਗਾ, ਇਹੀ ਹਿਸਾਬ ਕਿਤਾਬ ਹੈ। ਤੇ ਹੁਣ ਆਹ ਰੋਡ ਤੇ ਚੱਲੀ ਜਾਂਦੇ ਆ। ਪੌਂਡੀਚੇਰੀ ਰਹਿ ਗਿਆ ਜੀ 49 ਕਿਲੋਮੀਟਰ। 49 ਕਿਲੋਮੀਟਰ ਹੋਰ ਲੱਗਦਾ ਮੈਨੂੰ 4 ਘੰਟਿਆਂ 'ਚ ਅਸੀਂ ਲਾ ਦਾਂਗੇ। 3 ਵਜੇ ਆ, ਮਤਲਬ 7, 8 ਵਜੇ, 8 ਵਜੇ ਮੈਕਸ ਆਪਾਂ ਪੌਂਡੀਚੇਰੀ ਪਹੁੰਚ ਜਾਂਗੇ ਜੀ। ਉੱਥੇ ਆਪਣੀ ਇੱਕ ਜਗ੍ਹਾ ਹੈ ਓਰੀਆ ਨਿਲਾਇਮ, ਉੱਥੇ ਅੱਜ ਅਸੀਂ ਸਟੇ ਕਰਾਂਗੇ ਜਾ ਕੇ। ਜਮਾਂ ਹੀ ਬੜੀ ਸਸਤੀ ਜਗ੍ਹਾ ਹੈ, ਤੁਹਾਨੂੰ ਮੈਂ ਦੱਸਾਂਗਾ ਵੀ, ਜੇ ਕੋਈ ਆਏ ਪੌਂਡੀਚੇਰੀ, ਰੁਕਣਾ ਹੋਵੇ ਤਾਂ ਉਹ ਰੁਕ ਸਕਦਾ ਹੈ ਓਰੀਆ ਨਿਲਾਇਮ ਦੇ ਵਿੱਚ। ਪਹਿਲੇ ਪਹੁੰਚ ਜਾਈਏ, ਫਿਰ ਸਾਰਾ ਦਿਖਾਵਾਂਗੇ। ਤੇ ਕੱਲ੍ਹ ਪੌਂਡੀਚੇਰੀ ਘੁਮਾਵਾਂਗੇ, ਬਹੁਤ ਸੋਹਣੀ ਜਗ੍ਹਾ ਜੀ ਪੌਂਡੀਚੇਰੀ। ਸਪੇਨੀਆਂ ਦਾ ਪਿੰਡ ਕਹਿੰਦੇ, ਸਪੇਨੀਆਂ ਦਾ। ਇੱਧਰਲੇ ਪਾਸੇ ਹੋਈ ਜਾਂਦਾ ਜੀ ਇੱਕ ਸਾਊਥ ਵਾਲਿਆਂ ਦਾ ਵਿਆਹ, ਜਾਂ ਪਤਾ ਨਹੀਂ ਕੀ ਪ੍ਰੋਗਰਾਮ ਹੈ ਮੰਦਰ ਦਾ, ਦੇਖਦੇ ਹਾਂ ਜੀ। ਇਹ ਵੀ ਇੱਕ ਡ੍ਰੀਮ ਸੀਗਾ ਦੇਖਣ ਦਾ, ਸਾਊਥ ਦਾ ਵਿਆਹ ਕਿੱਦਾਂ ਦਾ ਹੁੰਦਾ ਹੈ। ਦੇਖਦੇ ਹਾਂ ਜੀ। ਆਹ ਖੜੇ ਹੋਏ ਅੰਨਾ ਹੋਰੀਂ। ਵਣਕਮ, ਵਣਕਮ। ਆਹ ਪ੍ਰੋਗਰਾਮ ਹੈ ਹੋ ਰਿਹਾ ਜੀ ਇੱਧਰ। Which temple? Which temple? Which God temple?
இது ஈஸ்வரன், ஈஸ்வரன் கோயில்.
Perambur? Vilambur. Vilambur ਭਗਵਾਨ ਦਾ ਮੰਦਿਰ ਹੈ ਤੇ ਇੱਥੇ ਸਾਰਾ ਖਾਣ ਪਾਣ ਦਾ ਪ੍ਰੋਗਰਾਮ ਜਿਹੜਾ ਹੈਗਾ ਉਹ ਰੈਡੀ ਹੋਇਆ ਪਿਆ ਜੀ। ਮਤਲਬ ਆਹ ਲੰਗਰ ਵਾਲਾ ਹਿਸਾਬ, ਜਿੱਦਾਂ ਆਪਣੇ ਪ੍ਰਸਾਦਮ ਪ੍ਰਸੂਦਮ ਕਰਾ ਦਿੰਦੇ ਨੇ। ਕੇਲਿਆਂ ਦੇ ਪੱਤੇ ਜਮਾਂ ਰੈਡੀ ਕਰਤੇ ਨੇ। ਆਹ ਸ਼ਾਇਦ ਕੋਈ ਪ੍ਰੋਗਰਾਮ ਜਿਹਾ ਹੈ, ਕੇਲੇ, ਚੂੜੀਆਂ ਵਗੈਰਾ ਫੜ ਕੇ ਕਰਦੇ ਨੇ ਜੀ ਇਹ ਸਾਰਾ ਸਮਾਨ। ਆਹ ਕੇਲੇ ਕੂਲੇ ਚੂੜੀਆਂ ਦੇ ਨਾਲ ਜਿਹੜਾ ਹੈਗਾ ਸਾਰਾ ਕੰਮ ਹੁੰਦਾ ਜੀ ਇੱਥੇ। ਆਹ ਵਿਛਾ ਵੀ ਦਿੱਤਾ ਹੈ, ਸ਼ਾਇਦ ਖਾਣ ਪੀਣ ਦਾ ਵੀ ਪ੍ਰੋਗਰਾਮ ਹੋਊਗਾ ਇੱਥੇ। ਵਧੀਆ ਸ਼ਹਿਨਾਈ ਵੱਜਦੀ ਪਈ ਹੈ ਜੀ। ਆਹ ਮੂੰਹ ਪੀਲਾ ਪੀਲਾ ਜਿਹਾ ਕਰ ਲੈਂਦੇ ਨੇ ਸਾਰੇ ਇੱਥੇ ਆਪਣਾ, ਤੇ ਹੋਰ ਹੀ ਬਣ ਜਾਂਦੇ ਨੇ, ਮਤਲਬ ਕੋਈ ਕਲਚਰ ਰਿਚੁਅਲ ਹੁੰਦਾ ਜੀ। ਇੱਧਰ ਸਾਰੀਆਂ ਆਪਣੀਆਂ ਭੈਣਾਂ ਇਕੱਠੀਆਂ ਹੋਈਆਂ ਹੋਈਆਂ ਈਸ਼ਵਰਨ ਟੈਂਪਲ ਦੇ ਬਾਹਰ। ਹਲਦੀ, ਅੱਛਾ, ਹਲਦੀ ਦਾ ਪ੍ਰੋਗਰਾਮ ਹੈ ਜੀ। ਵਣੱਕਮ, ਵਣੱਕਮ ਜੀ। ਓਕੇ, ਹਲਦੀ ਦਾ ਪ੍ਰੋਗਰਾਮ। ਆ ਜਾਓ ਜੀ, ਆ ਜਾਓ। ਇਹਨਾਂ ਨਾਲ ਗਾਟੀ ਪਾ ਲਈ ਅਸੀਂ ਅੰਨਾ ਹੋਰੀਂ ਨਾਲ, ਤੇ ਕਹਿੰਦੇ ਕਰੋ ਤੁਸੀਂ ਹਲਦੀ ਦਾ ਪ੍ਰੋਗਰਾਮ। ਯੈਸ ਅੰਨਾ। ਓਕੇ। ਅੰਨਾ, ਮੈਰਿਜ ਫੰਕਸ਼ਨ, ਮੈਰਿਜ। ਆਹ ਵਿਆਹ ਦਾ ਪ੍ਰੋਗਰਾਮ ਹੋ ਰਿਹਾ ਜੀ ਇੱਥੇ, ਵਿਆਹ ਦਾ।
Okay, okay. ਆਹ ਇੱਥੇ ਕੇਲਿਆਂ ਦੇ ਪੂਰੇ ਗੱਟੇ ਜਿਹੇ ਲਿਆ ਕੇ ਰੱਖਤੇ ਐ ਤੇ ਸਾਰਾ ਸਮਾਨ ਜਿਹੜਾ ਹੈਗਾ ਇੱਥੇ ਖਾਣ ਪੀਣ ਦਾ ਲਿਆ ਕੇ ਰੱਖਿਆ, ਮੁਰਕੂ, ਪੂੜੀਆਂ, ਇਡਲੀ, ਉੱਤਪਮ, ਸਾਰਾ ਕੁਝ। ਇੱਧਰ ਵੱਜ ਰਿਹਾ ਜੀ ਸਾਰੇ ਤਾਮ ਝਾਮ। ਇੱਧਰ ਜੀ ਖਾਣਾ ਦਾਣਾ ਪੈਣਾ ਸ਼ੁਰੂ ਹੋ ਗਿਆ ਜੀ, ਪੱਤੇ, ਕੇਲਿਆਂ ਦੇ ਪੱਤੇ ਦੇ ਉੱਤੇ। ਆਹ ਕੇਲਿਆਂ ਦੇ ਪੱਤੇ ਵਿਛਾ ਤੇ। ਵਣਕਮ, ਵਣਕਮ ਜੀ, ਵਣਕਮ। ਕੇਲਿਆਂ ਦੇ ਪੱਤੇ ਹੈ ਜੀ, ਨਾਲ ਇੱਧਰ ਖਾਣਾ ਦਾਣਾ ਦੇਣਾ ਸ਼ੁਰੂ ਕਰਤਾ ਜੀ ਇਹਨਾਂ ਨੇ। ਫਰਾਈਡ ਰਾਈਸ, ਸਾਰਾ ਖਾਣਾ ਹੀ ਖਾਣਾ ਜੀ। ਵਣਕਮ। ਪੂਰੀ ਟਿਪੀਕਲ ਸਾਊਥ ਸਟਾਈਲ ਮੈਰਿਜ ਜੀ। Vlogging, showing Punjab video. We are traveling all India. ਇੱਧਰ ਖਾਣਾ ਦਾਣਾ ਜੀ ਸਾਰਾ ਤਿਆਰ ਕਰਿਆ ਹੋਇਆ, ਰੱਖਿਆ ਹੋਇਆ। ਇਹ ਆਪਣੇ ਜਿਵੇਂ ਵਿਆਹ ਤੋਂ ਪਹਿਲੇ ਪ੍ਰੋਗਰਾਮ ਹੁੰਦਾ ਨਾ ਹਲਦੀ ਦਾ, ਇਹ ਉੱਦਾਂ ਦਾ ਹੀ ਕੋਈ ਪ੍ਰੋਗਰਾਮ ਹੈ ਜੀ। ਵਿਆਹੇ ਜਾ ਰਹੇ ਹੈ ਜੀ। ਤਾਂ ਵਣਕਮ, ਵਣਕਮ। ਹਲਦੀ ਲਾ ਕੇ ਇਹਨਾਂ ਦਾ ਜਿਹੜਾ ਹੈਗਾ ਕੰਮ ਕਾਰ ਕਰਿਆ ਜਾ ਰਿਹਾ ਜੀ। ਸ਼ਾਇਦ ਵਿਆਹ ਹੀ ਹੋ ਰਿਹਾ ਇਹਨਾਂ ਦਾ। ਅੰਨਾ, Hindi? No. This is marriage function, marriage function. ਹਲਦੀ, ਹਲਦੀ। ਓਕੇ, ਹਲਦੀ। ਈਸ਼ਵਰਨ ਟੈਂਪਲ ਹੈ ਜੀ ਇਹ, ਤੇ ਪੂਰਾ ਵਿਆਹ ਦਾ ਪ੍ਰੋਗਰਾਮ ਹੋ ਰਿਹਾ ਇੱਥੇ ਜੀ। ਨਾ, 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 thank you, thank you, ਨੰਡਰੀ, ਨੰਡਰੀ। ਤੇ ਪੂਰੇ ਵਿਆਹ ਦੇ ਪ੍ਰੋਗਰਾਮ ਤੇ ਇਹਨਾਂ ਨੇ ਗੱਲਬਾਤ ਪੂਰੀ ਓਕੇ ਰਿਪੋਰਟ ਕਰੀ ਹੋਈ ਹੈ ਜੀ। ਵਿਆਹ ਬਹੁਤ ਸੋਹਣਾ ਜੀ, ਨਿਆਰਾ ਆ ਗਿਆ ਜੀ। ਇਹ ਵੀ ਇੱਕ ਡ੍ਰੀਮ ਸੀਗਾ ਜੀ ਕਿ ਸਾਊਥ ਦਾ ਵਿਆਹ ਦੇਖੀਏ, ਵਿਆਹ ਦੇਖੀਏ। ਮੈਨੀਫੈਸਟੇਸ਼ਨ ਵਰਕਸ, ਕਰ ਗਈ ਮੈਨੀਫੈਸਟੇਸ਼ਨ ਵਰਕ।
ਆ ਬਾਰ-ਬਾਰ ਇੱਤਰ ਪਾ ਦਿੰਦੇ ਆ ਜੀ। ਤੇ ਇਹ ਸ਼ਗਨ ਦੇਣ ਦੀ ਸ਼ਾਇਦ ਉਹ ਹੁੰਦੀ ਹੋਏਗੀ ਰਸਮ, ਰਿਚੁਅਲ। ਕੇਲੇ ਇਹਨਾਂ ਦੇ ਮਤਲਬ ਸਾਊਥਰਨ ਟ੍ਰੈਡੀਸ਼ਨ 'ਚ ਬਹੁਤ ਮਾਇਨੇ ਰੱਖਦੇ ਆ ਜੀ, ਕੇਲੇ ਕੁਲੇ ਬਾਹਲੇ ਦਬਾ ਕੇ ਰੱਖਦੇ ਆ। ਇਹੋ ਜਿਹੀਆਂ ਧੋਤੀਆਂ ਪਾਉਂਦੇ ਨੇ ਜੀ ਜਦੋਂ ਵਿਆਹ ਤੇ ਜਾਂਦੇ ਨੇ, ਟ੍ਰੈਡੀਸ਼ਨਲ ਸਾਊਥ ਇੰਡੀਅਨ ਵਿਆਹ। ਆਹ ਖਾਣ ਪੀਣ ਦਾ ਸਾਰਾ ਮਾਮਲਾ ਹੁੰਦਾ ਜੀ ਇਹਨਾਂ ਦਾ, ਸਾਊਥ ਇੰਡੀਅਨ ਵਾਲਿਆਂ ਦਾ। ਚਾਵਲ ਹੀ ਜ਼ਿਆਦਾਤਰ ਇਹਨਾਂ ਦੇ ਹੁੰਦੇ, ਨਾਲ ਆਹ ਕੇਲੇ ਦੇ ਪੱਤੇ ਪਏ ਹੋਏ ਆ ਜੀ। ਇਹ ਜਿਹੜੀ ਤੁਸੀਂ ਸਾਰੀ ਦੇਖੀ ਜੀ, ਇਹ ਇੱਕ ਬੜਾ ਡ੍ਰੀਮ ਜਿਹਾ ਹੀ ਸੀਗਾ ਕਿ ਸਾਊਥ ਸਟਾਈਲ ਦੀ ਮੈਰਿਜ ਮੈਂ ਦੇਖਾਂ, ਤੇ ਹੁਣ ਦੇਖ ਲਈ। ਬਹੁਤ ਹੀ ਸੋਹਣੀ ਮੈਰਿਜ ਹੋ ਰਹੀ ਹੈ ਜੀ, ਬਹੁਤ ਹੀ ਵਧੀਆ ਲੱਗਿਆ ਦੇਖ ਕੇ। ਇਹ ਹੁੰਦੀ ਹੈ ਜੀ ਇੱਕ ਟ੍ਰੈਡੀਸ਼ਨਲ ਮੈਰਿਜ। ਅੱਜ ਕੱਲ੍ਹ ਲੋਕ ਵੈਸਟਰਨਾਈਜੇਸ਼ਨ ਦੇ ਵਿੱਚ ਜਾਈ ਜਾਂਦੇ ਆ ਤੇ ਇਹ ਆਪਣੇ ਰਿਚੁਅਲਸ ਭੁੱਲੀ ਜਾਂਦੇ। ਤਾਮਿਲ ਵਾਲਿਆਂ ਨੇ ਇਹ ਚੀਜ਼ਾਂ ਸੰਭਾਲ ਕੇ ਰੱਖੀਆਂ ਹੋਈਆਂ ਤੇ ਉਹਦੇ ਹਿਸਾਬ ਨਾਲ ਹੀ ਇਹ ਵਿਆਹ ਸ਼ਾਦੀਆਂ ਕਰਦੇ ਨੇ ਜੀ। ਦੇਖ ਲਓ ਜੀ, ਕੇਲਿਆਂ ਦੇ ਪੱਤੇ ਦੇ ਉੱਤੇ ਇਹਨਾਂ ਦਾ ਖਾਣਾ ਦਾਣਾ ਸਾਰਾ ਹੈਗਾ ਜੀ। ਵਿਆਹ ਦਾ ਤਾਂ ਨਹੀਂ ਫੰਕਸ਼ਨ ਹੈਗਾ, ਇਹ ਫੰਕਸ਼ਨ ਮੇਨਲੀ ਹੈਗਾ ਜੀ ਆਪਣਾ ਹਲਦੀ ਦਾ। 4 ਵੱਜ ਗਏ ਜੀ, ਪੌਂਡੀਚੇਰੀ 48 ਕਿਲੋਮੀਟਰ ਹੈਗਾ ਜੀ। ਤੇ ਆਹ ਦੇਖੋ ਜੀ, ਆਹ ਰੋਡ ਹਲੇ ਵੀ ਫੜਿਆ ਹੋਇਆ ਸੀ। ਕੋਈ ਪਿੰਡ ਜਿਹਾ ਆਇਆ ਸੀਗਾ ਇਹ, ਨਾਮ ਇਹਦਾ ਪਤਾ ਨਹੀਂ ਕੀ ਹੈ, ਬੋਨਾ ਪਰਾਏ, ਇਦਾਂ ਹੀ ਕੋਈ ਪਿੰਡ ਹੈ ਜੀ। ਤੇ ਆਪਣੇ ਸਾਰੇ ਦੇ ਸਾਰੇ ਜਿਹੜੇ ਅੰਦਾਜ਼ੇ ਹੁੰਦੇ ਆ, ਸਾਰੇ ਗਲਤ ਹੀ ਹੁੰਦੇ ਆ। ਸੋਚਿਆ ਇਹ ਸੀਗਾ ਆਪਾਂ ਪਹੁੰਚ ਜਾਵਾਂਗੇ ਜੀ ਪੌਂਡੀਚੇਰੀ 4 ਵਜੇ ਤੱਕ, ਪਰ ਨਹੀਂ ਪਹੁੰਚ ਪਾਏ। 8 ਵੱਜਣਗੇ ਪੱਕਾ, 8 ਤੋਂ ਹੀ ਵੱਧ ਹੀ ਹੋਊਗਾ ਟਾਈਮ। ਦੇਖੋ ਕੀ ਬਣਦਾ ਹੈ, ਜੋ ਵੀ ਬਣੇਗਾ ਸਾਰਾ ਕੁਝ ਦੱਸਦੇ ਆ ਜੀ। ਪਹਿਲੇ ਤਾਂ ਇੱਧਰ ਇੱਕ ਫੋਟੋ ਸੈਸ਼ਨ ਚੱਲੀ ਜਾਂਦਾ ਹੈਗਾ। ਵੀਡੀਓ ਗਾ। இல்ல, இல்ல, வணக்கம், நன்றி, நன்றி। ਚਲੋ ਜੀ ਚਲੋ, ਬਰਸਾਤ ਪਈ ਸੀਗੀ, ਇੱਕ ਅੱਧੇ ਮਿੰਟ ਵਾਸਤੇ ਰੁਕ ਗਏ ਆ ਪੰਪ ਤੇ। ਸਾਹਮਣੇ ਲੱਗਦਾ ਸੀਗਾ ਐ ਜਿਵੇਂ ਬਰਸਾਤ ਪਈ ਜਾਂਦੀ ਹੈ, ਫਿਰ ਤੁਰ ਪਏ ਜੀ। ਚੇਨਈ ਪਿੱਛੇ ਛੱਡ ਆਏ ਜੀ 130 ਕਿਲੋਮੀਟਰ, ਅੱਗੇ ਜੀ 25 ਦੇ ਲਗਭਗ ਰਹਿ ਗਿਆ ਜੀ ਆਪਣਾ ਪੌਂਡੀਚੇਰੀ ਜੀ। ਪੁੰਡੀਚੇਰੀ, ਪੌਂਡੀਚੇਰੀ ਜਾਂ ਪੁਡੂਚੇਰੀ, ਜੋ ਮਰਜ਼ੀ ਲਾ ਲਓ। ਹੈਗੀ ਇਹ ਯੂਨੀਅਨ ਟੈਰੀਟਰੀ ਹੈ, ਨਾ ਇਹ ਕਿਸੇ ਚੀਜ਼ 'ਚ ਵੀ ਨਹੀਂ ਆਉਂਦੀ, ਨਾ ਸਟੇਟ ਦੇ ਵਿੱਚ ਨਾ ਕੁਛ। ਇਹ ਯੂਨੀਅਨ ਟੈਰੀਟਰੀ ਹੈ, ਯੂਟੀ ਹੈ ਜੀ। ਆਪਣੀਆਂ ਜਿੰਨੀਆਂ ਯੂਟੀਆਂ ਹੈਗੀਆਂ, ਲਕਸ਼ਦੀਪ ਹੋ ਗਈ, ਅੰਡਮਾਨ ਨਿਕੋਬਾਰ ਹੋ ਗਈ, ਦਮਨ ਐਂਡ ਦਿਊ ਹੋ ਗਈ, ਦਾਦਰਾ ਐਂਡ ਨਗਰ ਹਵੇਲੀ ਹੋ ਗਈ, ਉੱਦਾਂ ਹੀ ਜੀ ਇਹ ਇੱਕ ਹੋਰ ਯੂਨੀਅਨ ਟੈਰੀਟਰੀ ਹੈ ਜੀ ਆਪਣੀ ਪੌਂਡੀਚੇਰੀ। ਇਹ ਕੋਈ ਸਟੇਟ ਨਹੀਂ ਹੈਗੀ ਜੀ। ਮਤਲਬ ਇੱਕ ਯੂਨੀਅਨ ਟੈਰੀਟਰੀ ਆਪਾਂ ਹੋਰ ਦੇਖ ਲਾਂਗੇ ਜੀ ਅੰਡਮਾਨ ਨਿਕੋਬਾਰ ਤੋਂ ਬਾਅਦ। ਆਪਣੀਆਂ ਵੈਸੇ ਸਾਰੀਆਂ ਦੀ ਗੱਲ ਕਰੀਏ ਯੂਨੀਅਨ ਟੈਰੀਟਰੀਆਂ ਦੇ ਵਿੱਚ ਆਉਂਦੀ ਜੀ ਚੰਡੀਗੜ੍ਹ ਆਪਣੇ ਪੰਜਾਬ ਕੋਲੇ, ਫਿਰ ਦਿੱਲੀ, ਫਿਰ ਦਮਨ ਐਂਡ ਡਿਊ, ਫਿਰ ਦਾਦਰਾ ਐਂਡ ਨਗਰ ਹਵੇਲੀ, ਫਿਰ ਪੌਂਡੀਚੇਰੀ, ਫਿਰ ਉਸ ਤੋਂ ਬਾਅਦ ਅੰਡਮਾਨ ਐਂਡ ਨਿਕੋਬਾਰ ਆਈਲੈਂਡਸ, ਫਿਰ ਲਕਸ਼ਦੀਪ। ਹੋਰ ਇੱਕ ਅੱਧੀ ਕੋਈ ਰਹਿ ਗਈ ਹੋਵੇ ਤਾਂ ਜਰੂਰ ਕਮੈਂਟ 'ਚ ਜਰੂਰ ਦੱਸਿਓ। ਚੱਲੀ ਚਲੋ ਜੀ। ਲਦਾਖ ਵੀ ਹੈ ਜੀ, ਜੰਮੂ ਕਸ਼ਮੀਰ ਵੀ ਆ ਗਿਆ ਹੁਣ ਤਾਂ ਯੂਨੀਅਨ ਟੈਰੀਟਰੀ 'ਚ। ਰਾਤ ਦਾ ਟਾਈਮ ਹੋ ਗਿਆ ਜੀ ਤੇ ਪੌਂਡੀਚੇਰੀ ਰਹਿ ਗਿਆ ਜੀ ਆਪਣਾ 18 ਕਿਲੋਮੀਟਰ। ਹੋਰ 18 ਕਿਲੋਮੀਟਰ ਜਿਹੜਾ ਅਸੀਂ ਹੈਗਾ ਤਕਰੀਬਨ ਘੰਟੇ ਦੇ ਵਿੱਚ ਵਿੱਚ ਲਾ ਦਾਂਗੇ ਜੀ। ਪੂਰਾ ਖਿੱਚਿਆ ਹੋਇਆ ਕੰਮ ਰਾਤ ਨੂੰ ਤੇ ਚਲਾਉਣਾ ਤਾਂ ਪੈਣਾ ਹੀ ਹੈ ਜੀ। ਹਲਕੀ ਹਲਕੀ ਕਿਣਮਿਣ ਵੀ ਹੈਗੀ ਹੈ।
ਉੱਥੇ ਜਾ ਕੇ ਕੋਈ ਖਾਵਾਂ ਪੀਵਾਂਗੇ ਤੇ ਫਿਰ ਪਵਾਂਗੇ। ਪਹੁੰਚ ਗਏ ਜੀ ਪੌਂਡੀਚੇਰੀ ਤੇ ਸਾਈਕਲ ਬਾਹਰ ਖੜੇ ਨੇ ਤੇ ਫਟਾਫਟ ਮੈਂ ਇੱਕ ਥਾਂ ਤੇ ਆਇਆ ਜੀ ਮਾਈਕ ਸਹੀ ਕਰਵਾਉਣ। ਮਾਈਕ ਖੁਲਵਾਇਆ ਤੇ ਅੰਦਰੋਂ ਪਾਣੀ ਪਾਣੀ ਕੰਮ ਹੋਇਆ ਪਿਆ ਜੀ। ਉਹੀ ਬਰਸਾਤ ਕਰਕੇ ਕਰੀ ਪਾਣੀ ਪੈ ਜਾਂਦਾ ਵਾ, ਫਿਰ ਉਹੀ ਗੱਲ ਹੋ ਗਈ ਹੋਣੀ ਹੈ ਜੀ। ਹੁਣ ਇਹ ਸਹੀ ਕਰਾਉਣ ਦਾ ਬਾਈ ਕਹਿੰਦਾ 500 ਲੱਗੇਗਾ ਤੇ ਸਹੀ ਹੋ ਜਾਊਗਾ, ਤੇ ਮੈਂ ਕਿਹਾ ਕਰਾ ਲੈਂਦੇ ਆ ਫਿਰ ਸਹੀ। ਤੇ ਚੈੱਕ ਕਰੋ ਜੀ, ਪਾਣੀ ਪਾਣੀ ਕੰਮ। ਪੌਂਡੀਚੇਰੀ ਕੇਂਦਰ ਸ਼ਾਸਿਤ ਪ੍ਰਦੇਸ਼। ਮਿਲ ਗਿਆ ਜੀ ਰਾਤ ਦਾ ਟਿਕਾਣਾ। ਓੜੀਆ ਨਿਲਾਇਮ ਉੜੀਸਾ ਵਾਲਿਆਂ ਦਾ ਹੈਗਾ ਇਹ। ਅੰਦਰ ਜਿਨ੍ਹਾਂ ਦਾ ਇਹ ਹਾਲ ਹੈਗਾ ਆਸ਼ਰਮ, ਉਹ ਮਾਤਾ ਜੀ ਹੈਗੇ ਆਪਣੇ ਫਰਾਂਸ ਤੋਂ ਜੀ। ਤੇ ਜਮਾ ਇਹ ਬਣਾਇਆ ਗਿਆ ਜੀ ਆਪਣਾ ਫਰੈਂਚ ਪ੍ਰੋਵਿੰਸ ਇੱਥੇ ਰਾਜ ਕਰਦੀ ਸੀ ਕਿਸੇ ਟਾਈਮ ਤੇ, ਤੇ ਉਹਦੇ ਹਿਸਾਬ ਨਾਲ ਫਰੈਂਚ ਟਾਈਪ ਘਰ ਜਿਹੜੇ ਹੈਗੇ ਇੱਥੇ ਬਣੇ ਹੋਏ ਨੇ ਜੀ। ਕੱਲ ਦਿਖਾਉਂਦੇ ਹਾਂ ਸਾਰਾ ਸ਼ਹਿਰ ਪੌਂਡੀਚੇਰੀ, ਬਣੇ ਰਹੋ ਜੀ। ਹੁਣ ਜਾ ਕੇ ਸਟੇ ਅੰਦਰ ਕਰਦੇ ਹਾਂ। ਵਾਹਵਾ ਸਾਈਕਲ ਚਲਾਇਆ ਤਾਂ ਬਾਈ, ਪਹਿਲੀ ਵਾਰ ਮੈਂ ਆਪਣੇ 6 ਮਹੀਨਿਆਂ ਦੇ ਸਫ਼ਰ ਦੇ ਵਿੱਚ ਮੈਂ ਕਹੂੰਗਾ ਅੱਜ ਥਕਾਵਟ ਹੈ ਜੀ ਥੋੜੀ ਜਿਹੀ, ਅੱਜ ਲੱਗੀ ਥਕਾਵਟ ਪਟਾਂ ਨੂੰ। ਤੇ ਆ ਸਾਰਿਆਂ ਨੂੰ ਮੈਂ ਸ਼ਗਨ ਭੇਜਣ ਵਾਲਾ। ਇਹ ਦੀਵਾਲੀ ਧਨ ਵਾਲੀ ਜੀ, ਦੀਵਾਲੀ ਤਾਂ ਲੰਘ ਗਈ। ਤੇ ਆ ਸ਼ਗਨ ਦੇ ਵਿੱਚੋਂ ਦੇਖੋ ਜੀ ਮਾਰਕੀਟਿੰਗ ਦੀ ਟੈਕਨੀਕ ਕਿੰਨੀ ਸੋਹਣੀ ਹੈ। ਮੈਂ ਵੀ ਮਾਰਕੀਟਿੰਗ ਕਰ ਰਿਹਾ, ਇੱਕ ਇੱਕ ਆਡੀਅੰਸ ਮੈਂ ਬੜੀ ਔਖੀ ਬਣਾਈ ਹੈ, ਪਰ ਫਿਰ ਵੀ ਮੈਂ ਦਿਖਾ ਦਿੰਦਾ। ਅੰਦਰ ਰੁਪਈਆ ਧਨ ਵਾਲਾ।
ਇਹ ਡਾਲਰ ਹੈ ਇਹ।
ਡਾਲਰ।
ਇਹ ਕਿਹੜੀ ਕੰਟਰੀ ਦਾ ਡਾਲਰ ਹੈ?
ਇਹ ਪੌਂਡੀਚੇਰੀ ਦਾ।
ਪੌਂਡੀਚੇਰੀ ਦਾ।
ਪੌਂਡੂਚੇਰੀ ਦਾ।
ਪੌਂਡੀਚੇਰੀ ਦਾ।
ਪੌਂਡੂ ਨਹੀਂ ਯਾਰ, ਪੌਂਡੀ।
ਪੌਂਡੀ। ਓਏ ਦੋ ਨਾਮ ਆ, ਤੈਨੂੰ ਪਤਾ ਇਹਦੀ?
ਪੁਡੂਚੇਰੀ ਤੇ ਪੌਂਡੀਚੇਰੀ।
ਹਾਂ।
ਪੌਂਡੀਚੇਰੀ ਪਹਿਲੇ ਸੀਗਾ, ਹੁਣ ਨਾਮ ਹੈਗਾ ਇਹਦਾ ਪੁਡੂਚੇਰੀ।
ਹਾਂ, ਬਦਲ ਕੇ ਰੱਖਿਆ ਹੋਇਆ।
Nishu Hiker.